ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨ ਨੂੰ ਆਪਣੀ ਸੋਚ ਬਦਲਣ ਵਾਸਤੇ ਅਤੇ ਪਰਮਾਤਮਾ ਦੇ ਨਾਲ ਮਿਲਣ ਵਾਸਤੇ ਰਸਤਾ ਦੱਸ ਸਕਦੀ ਹੈ। ਮਨ ਤੋਂ ਪੈਦਾ ਕੀਤੀ ਹੋਵੇ, ਚਾਹੇ ਉਸ ਪਰਮਾਤਮਾ ਵੱਲੋਂ ਬਖਸ਼ਿਸ਼ ਕੀਤੀ ਹੋਵੇ ਜੋ ਸੱਚ ਦਾ ਰਸਤਾ ਦੱਸੇ। ਇੱਕ ਛੋਟੀ ਜਿਹੀ ਕਥਾ। ਇੱਕ ਵਿਅਕਤੀ ਨੇ ਪਰਮਾਤਮਾ ਦੀ ਬਹੁਤ ਭਗਤੀ ਕੀਤੀ। ਉਸ ਵਿਅਕਤੀ ਨੂੰ ਅਜਿਹਾ ਵਰ ਮਿਲ ਗਿਆ ਕਿ ਉਹ ਕਿਸੇ ਵੀ ਯੁੱਗ ਵਿੱਚ ਜਾ ਸਕਦਾ ਸੀ ਅਤੇ ਲੋਕਾਂ ਨੂੰ ਦੇਖ ਸਕਦਾ ਸੀ। ਉਹ ਪਹਿਲਾਂ ਕਲਯੁੱਗ ਦੇ ਲੋਕਾਂ ਨੂੰ ਦੇਖਦਾ ਹੈ ਜੋ ਆਪਸ ਵਿੱਚ ਈਰਖਾ ਕਰ ਰਹੇ ਹਨ। ਬਹੁਤ ਸਾਰੇ ਯੁੱਧ ਕਈ ਜਗ੍ਹਾਵਾਂ ਦੇ ਉੱਪਰ ਲੱਗੇ ਹੋਏ ਹਨ। ਫਿਰ ਉਸ ਨੇ ਦੁਆਪਰ ਯੁੱਗ ਵਿੱਚ ਜਾਣ ਦੀ ਕੋਸ਼ਿਸ਼ ਕੀਤੀ। ਉਹ ਦੁਆਪਰ ਯੁੱਗ ਵਿੱਚ ਪਹੁੰਚ ਗਿਆ। ਜਦੋਂ ਉਸਨੇ ਦੇਖਿਆ ਕਿ ਉੱਥੋਂ ਦੇ ਲੋਕ ਵੀ ਉਸੇ ਤਰ੍ਹਾਂ ਆਪਸ ਵਿੱਚ ਈਰਖਾ ਕਰ ਰਹੇ ਸਨ। ਆਪਣੇ ਨਾਲੋਂ ਪੁਰਾਣੇ ਲੋਕਾਂ ਨੂੰ ਉਹ ਬਹੁਤ ਚੰਗੇ ਲੋਕ ਸਮਝ ਰਹੇ ਸੀ, ਪਰ ਜੋ ਆਪਣੇ ਆਪ ਦੇ ਲੋਕ ਸਨ ਉਹਨਾਂ ਨੂੰ ਬੁਰੇ। ਇਸ ਤਰ੍ਹਾਂ ਉਸ ਨੇ ਦੇਖਿਆ ਕਿ ਲੋਕ ਆਪਸ ਵਿੱਚ ਈਰਖਾ ਕਰ ਰਹੇ ਹਨ ਅਤੇ ਬਹੁਤ ਸਾਰੇ ਰਾਜਿਆਂ ਦੇ ਵਿੱਚ ਆਪਸ ਵਿੱਚ ਯੁੱਧ ਲੱਗਾ ਹੋਇਆ ਹੈ। ਇਸ ਤੋਂ ਬਾਅਦ ਉਹ ਤ੍ਰੇਤਾ ਵਿੱਚ ਪਹੁੰਚਿਆ। ਤ੍ਰੇਤਾ ਯੁੱਗ ਵਿੱਚ ਉਸਨੇ ਦੇਖਿਆ ਕਿ ਉਸੇ ਤਰ੍ਹਾਂ ਦੇ ਲੋਕ ਹਨ, ਈਰਖਾ ਕਰ ਰਹੇ ਹਨ, ਆਪਣੇ ਆਪ ਨੂੰ ਉੱਚਾ ਦੱਸਣ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਲੋਕ ਇੱਕ ਦੂਸਰੇ ਦੀਆਂ ਚੁਗਲੀਆਂ ਤੇ ਈਰਖਾ ਕਰ ਰਹੇ ਹਨ। ਉਹ ਬਹੁਤ ਹੈਰਾਨ ਹੋਇਆ, ਕਿਉਂਕਿ ਉਹ ਸੋਚਣ ਲੱਗਾ ਕਿ ਕਲਯੁੱਗ ਦੇ ਲੋਕ ਤਾਂ ਉਹਨਾਂ ਲੋਕਾਂ ਨੂੰ ਸਮਝਦਾਰ ਸਮਝਦੇ ਸਨ, ਪਰ ਇਹ ਲੋਕ ਤਾਂ ਉਸੇ ਤਰ੍ਹਾਂ ਦੇ ਹਨ। ਇਨਸਾਨ ਦੀ ਫਿਤਰਤ ਹੀ ਐਸੀ ਹੈ ਕਿ ਈਰਖਾ ਕਰਦਾ ਹੈ ਅਤੇ ਲੋਕਾਂ ਦੇ ਨਾਲੋਂ ਆਪਣੇ ਆਪ ਨੂੰ ਉੱਚਾ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਉਸਨੇ ਸਤਯੁੱਗ ਵਿੱਚ ਜਾਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਤਯੁੱਗ ਵਿੱਚ ਨਹੀਂ ਜਾ ਸਕਿਆ। ਉਹ ਬਹੁਤ ਹੈਰਾਨ ਸੀ, ਕਿਉਂਕਿ ਉਹ ਤਾਂ ਹਰ ਇੱਕ ਯੁੱਗ ਵਿੱਚ ਜਾ ਸਕਦਾ ਸੀ, ਪਰ ਉਹ ਸਤਯੁੱਗ ਵਿੱਚ ਕਿਉਂ ਨਹੀਂ ਜਾ ਸਕਦਾ ਸੀ? ਉਹ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਉਹ ਸਤਯੁੱਗ ਵਿੱਚ ਐਂਟਰੀ ਨਹੀਂ ਕਰ ਸਕਦਾ ਸੀ। ਉਸ ਨੇ ਫਿਰ ਪਰਮਾਤਮਾ ਦੀ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਨੇ ਉਸ ਦੇ ਸਾਹਮਣੇ ਪ੍ਰਗਟ ਹੋ ਕੇ ਕਿਹਾ ਕਿ ਤੈਨੂੰ ਆਪਣੀ ਸੋਚ ਬਦਲਣੀ ਹੋਵੇਗੀ। ਸਤਯੁੱਗ ਦੇ ਲੋਕ ਬਹੁਤ ਦੂਰ ਦੂਰ ਜਗ੍ਹਾਵਾਂ 'ਤੇ ਰਹਿੰਦੇ ਹਨ, ਕਿਸੇ ਨਾਲ ਈਰਖਾ ਨਹੀਂ ਕਰਦੇ। ਇਸ ਤਰ੍ਹਾਂ ਤੈਨੂੰ ਪਹਿਲਾਂ ਆਪਣੀ ਈਰਖਾ ਛੱਡਣੀ ਪਵੇਗੀ, ਦਵੇਸ਼ ਛੱਡਣਾ ਪਵੇਗਾ ਅਤੇ ਲਾਲਚ ਛੱਡਣਾ ਪਵੇਗਾ, ਉਦੋਂ ਤੈਨੂੰ ਉਸ ਯੁੱਗ ਵਿੱਚ ਐਂਟਰੀ ਮਿਲੇਗੀ। ਉਸ ਵਿਅਕਤੀ ਨੇ ਹੁਣ ਪਰਮਾਤਮਾ ਦੀ ਬਹੁਤ ਭਗਤੀ ਕੀਤੀ। ਆਖਰਕਾਰ ਉਸ ਨੂੰ ਇਹ ਸੋਚ ਤੋਂ ਮੁਕਤੀ ਮਿਲੀ ਅਤੇ ਉਹ ਪਵਿੱਤਰ ਹੋ ਗਿਆ। ਹੁਣ ਉਹ ਸਤਯੁੱਗ ਵਿੱਚ ਜਾ ਸਕਦਾ ਸੀ। ਸਤਯੁੱਗ ਵਿੱਚ ਜਾ ਕੇ ਉਸਨੇ ਦੇਖਿਆ ਕਿ ਲੋਕ ਭਗਤੀ ਕਰ ਰਹੇ ਹਨ। ਉਹਨਾਂ ਕੋਲ ਬਹੁਤ ਸਮਾਂ ਹੈ। ਫਲ ਫਰੂਟ ਤੋੜ ਕੇ ਉਹ ਪਰਮਾਤਮਾ ਦਾ ਸਿਮਰਨ ਕਰ ਰਹੇ ਹਨ ਅਤੇ ਫਲ ਫਰੂਟ ਤੋੜ ਕੇ ਉਹ ਖਾ ਲੈਂਦੇ। ਸਮਾਂ ਬਹੁਤ ਸੀ ਉਹਨਾਂ ਕੋਲ। ਭੇਡ ਬੱਕਰੀਆਂ, ਜਾਨਵਰ, ਗਾਈਆਂ ਰੱਖੇ ਹੋਏ ਸਨ ਅਤੇ ਕੁਝ ਕੁ ਸਮਾਂ ਉਹਨਾਂ ਦੀ ਸੇਵਾ ਕਰਨ ਤੋਂ ਬਾਅਦ ਉਹ ਵਿਹਲੇ ਹੋ ਜਾਂਦੇ ਅਤੇ ਪਰਮਾਤਮਾ ਦੇ ਸਿਮਰਨ ਵਿੱਚ ਬੈਠ ਜਾਂਦੇ। ਦੂਰ ਦੂਰ ਡੇਰੇ ਸਨ। ਹਰ ਇੱਕ ਰਿਸ਼ੀ ਦਾ ਆਪੋ ਆਪਣਾ ਆਸ਼ਰਮ ਸੀ। ਬਹੁਤ ਸਾਰੇ ਲੋਕ ਰਿਸ਼ੀਆਂ ਨਾਲ ਜੁੜੇ ਹੋਏ ਸਨ। ਸਾਰੇ ਹੀ ਲੋਕ ਪਰਮਾਤਮਾ ਦੀ ਕੁਦਰਤ ਦੀ ਪੂਜਾ ਕਰਦੇ। ਇਸ ਤਰ੍ਹਾਂ ਉਹ ਵਿਅਕਤੀ ਵਿੱਚ ਵੀ ਈਰਖਾ ਨਹੀਂ ਸੀ। ਉਹ ਵੀ ਉਹਨਾਂ ਸਾਧੂਆਂ ਦੀ ਤਰ੍ਹਾਂ ਬਣ ਚੁੱਕਾ ਸੀ। ਇਸ ਤਰ੍ਹਾਂ ਉਹ ਵਿਅਕਤੀ ਬਹੁਤ ਹੈਰਾਨ ਹੋਇਆ ਕਿ ਸਤਯੁਗ ਦੇ ਲੋਕ ਹੀ ਚੰਗੇ ਸਨ, ਕਿਉਂਕਿ ਉਹ ਦੂਰ ਦੂਰ ਰਹਿੰਦੇ ਸਨ, ਸਮਾਂ ਬਹੁਤ ਸੀ, ਲੋੜਾਂ ਘੱਟ ਸੀ, ਇਸ ਲਈ ਉਹ ਈਰਖਾ ਨਹੀਂ ਕਰਦੇ ਸਨ, ਇੱਕ ਦੂਸਰੇ ਦੀ ਸਹਾਇਤਾ ਕਰਦੇ ਸਨ, ਇੱਕ ਦੂਸਰੇ ਦੀ ਸਹਾਇਤਾ ਹੀ ਕਰਦੇ ਸਨ। ਇਸ ਤਰ੍ਹਾਂ ਉਸ ਨੇ ਸਾਰੇ ਯੁੱਗ ਦੇਖ ਲਏ। ਸਾਰੇ ਯੁੱਗ ਦੇ ਲੋਕ ਉਸ ਨੂੰ ਇੱਕੋ ਤਰ੍ਹਾਂ ਦੇ ਲੱਗੇ, ਬਸ ਸਤਯੁਗ ਨੂੰ ਛੱਡ ਕੇ, ਕਿਉਂਕਿ ਸਤਯੁਗ ਵਿੱਚ ਆਬਾਦੀ ਘੱਟ ਸੀ ਅਤੇ ਦੂਰ ਦੂਰ ਲੋਕ ਰਹਿੰਦੇ ਸਨ, ਇਸ ਲਈ ਉਹ ਈਰਖਾ ਨਹੀਂ ਕਰਦੇ ਸਨ। ਲੋੜਾਂ ਘੱਟ ਸੀ, ਇਸ ਲਈ ਉਹ ਪਰਮਾਤਮਾ ਦੇ ਨੇੜੇ ਸੀ। ਇਸ ਤਰ੍ਹਾਂ ਉਹ ਪਰਮਾਤਮਾ ਦੇ ਨੇੜੇ ਇਨਸਾਨ ਹੋ ਸਕਦਾ ਹੈ ਜਿਸ ਦੀਆਂ ਲੋੜਾਂ ਘੱਟ ਜਾਂਦੀਆਂ ਹਨ ਅਤੇ ਪਰਮਾਤਮਾ ਨੂੰ ਮਿਲਣ ਦੀ ਸੋਚ ਵੱਧ ਜਾਂਦੀ ਹੈ। ਇਸ ਤਰ੍ਹਾਂ ਪਰਮਾਤਮਾ ਦਾ ਨਾਮ ਲੋੜਾਂ ਨੂੰ ਸੰਪੂਰਨ ਕਰਦਾ ਹੈ ਅਤੇ ਪਰਮਾਤਮਾ ਨਾਲ ਜੋੜਦਾ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।